2 ਮਿੰਟ ਹੀ ਆ ਫਿਰ ਮੈਂ ਚੱਕ ਕੇ ਗਾਲਾਂ ਕੱਢੂੰਗਾ।
ਉਹ ਵੀ ਆਪਾਂ ਛੇਤੀ ਹੱਲ ਕਰਾਂਗੇ ਤੇ ਆਪਣੇ ਸੁੱਖੀ ਪ੍ਰਧਾਨ ਜੀ ਨਾਲ।
ਸਾਰਿਆਂ ਦੀ ਕਿਆ ਬਣਾਉਣੀ ਹੈਗੀ ਲੀਰੇ।
ਮੇਰੇ ਸਾਰੇ ਇੱਥੇ ਭੈਣ ਭਰਾ, ਮਾਤਾਵਾਂ, ਬਜ਼ੁਰਗ ਜਿੰਨੇ ਪਹੁੰਚੇ ਆ, ਮੈਂ ਸਾਰਿਆਂ ਦਿਲੋਂ ਧੰਨਵਾਦ ਕਰਦਾ ਔਰ ਫਤਿਹ ਸਾਂਝ ਪਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਔਰ ਧੰਨਵਾਦ ਹੈ ਸਾਡੇ ਸੋਨੂ ਮੋਂਗੇ ਜੀ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾਇਆ, ਔਰ ਧੰਨਵਾਦ ਡਾਕਟਰ ਸਾਹਿਬ ਦਾ, ਤੁਹਾਨੂੰ ਬਹੁਤ ਹੀ ਵਧੀਆ ਗੱਲਾਂ ਸਮਝਾਈਆਂ, ਦੱਸੀਆਂ। ਔਰ ਜਸਵਿੰਦਰ ਖਾਲਸਾ ਸਰਪੰਚ ਸਾਹਿਬ, ਇਹਨਾਂ ਦਿਲੋਂ ਧੰਨਵਾਦ ਕਰਦੇ ਹਾਂ, ਜੋ ਸਰਪੰਚ ਸਾਹਿਬ ਨੇ ਬਹੁਤ ਵਧੀਆ, ਕਿਸ਼ੋਰੀ ਲਾਲ ਜੀ, ਔਰ ਸਾਡੇ ਕੋਟਕਪੂਰੇ ਦੇ ਪੱਤਰਕਾਰ ਰਾਜੂ ਕੰਡਾ ਜੀ, ਬਹੁਤ ਹੀ ਸਿਆਣੇ, ਸੁਲਝੇ, ਵਧੀਆ ਇਨਸਾਨ ਨੇ। ਤੁਹਾਡੇ ਵਿੱਚ ਬਹੁਤ ਟਾਈਮ ਇੱਥੇ ਬੈਠੇ ਰੂਬਰੂ ਹੋਏ ਆ, ਤਾਂ ਜਦੋਂ ਬੋਲਣ ਦਾ ਸਮਾਂ ਆਇਆ ਨਾ, ਕੈਮਰਾ ਚੱਕ ਲਓ ਉਸੇ ਟਾਈਮ ਆਉਂਦਾ। ਤਾਂ ਇਹਨਾਂ ਧੰਨਵਾਦ ਕਰਦੇ ਹਾਂ ਅਸੀਂ ਸੋਨੂ ਕੰਡਾ, ਆਪਣੇ ਰਾਜੂ ਕੰਡਾ ਜੀ ਦਾ। ਔਰ ਜਿਵੇਂ ਸਰਪੰਚ ਸਾਹਿਬ ਨੇ ਦੱਸਿਆ ਵੀ ਤੁਹਾਨੂੰ ਵੀ ਕਨਾਲ ਜਗ੍ਹਾ ਬਾਰੇ ਤੁਸੀਂ ਗੱਲ ਕੀਤੀ ਸੀਗੀ ਵੀ ਕਨਾਲ ਜਗ੍ਹਾ ਦਿੰਦੇ ਆ, ਬਹੁਤ ਵੱਡੀ ਗੱਲ ਹੈ ਜੀ। ਇਹੋ ਚੀਜ਼ਾਂ ਵਾਸਤੇ ਵੀ ਜਿਗਰਾ ਚਾਹੀਦਾ ਵਾ। ਤੁਹਾਡੇ ਬਹੁਤ ਹੀ, ਜਾਣੀ ਕਿ ਕੱਲੀ ਕੱਲੀ ਵੋਟ ਦਾ ਮੁੱਲ ਮੋੜ ਰਹੇ ਆ ਇਹ ਇਨਸਾਨ, ਤਾਂ ਇਹੋ ਜਿਹੇ ਇਨਸਾਨਾਂ ਨੂੰ ਮੂਹਰੇ ਆਉਣ ਦਾ ਹੱਕ ਵੀ ਬਣਦਾ ਵੀ ਸਰਪੰਚ ਨੇ ਔਨ the spot ਇਹ ਗੱਲ ਕਹਿਤੀ ਭਰੀ ਪੰਚਾਇਤ ਵਿੱਚ ਵੀ ਜਦੋਂ ਵੀ ਕੋਈ ਲੋੜ ਪੈਂਦੀ ਤੁਹਾਡੇ ਨਾਲ ਖੜੇ ਆ। ਤਾਂ ਮੈਂ ਬੇਨਤੀ ਕਰਦਾ ਵੀ ਤੁਸੀਂ ਇੱਕ ਵਾਰੀ ਤਾੜੀ ਜ਼ਰੂਰ ਲਾਓ ਸਰਪੰਚ ਸਾਹਿਬ ਵਾਸਤੇ। ਰੁਪਈਆ ਕੱਢਣਾ ਘਰੋਂ ਔਖਾ ਹੋ ਜਾਂਦਾ ਵਾ, ਇੱਕ ਗਜ, 1 ਫੁੱਟ ਦੇਣੀ ਜਗ੍ਹਾ ਬਹੁਤ ਔਖੀ ਹੋ ਜਾਂਦੀ ਆ, ਪਰ ਸਰਪੰਚ ਸਾਹਿਬ ਤੋਂ ਸੋਚਿਆ ਨਹੀਂ ਆ, ਔਨ the spot ਹੀ ਗੱਲ ਇਹ ਕਹਿਤੀ ਆ। ਧੰਨਵਾਦ ਕਰਦੇ ਹਾਂ ਅਸੀਂ ਸਰਪੰਚ ਸਾਹਿਬ ਦਾ। ਔਰ ਜਿੰਨੇ ਵੀ ਇੱਥੇ ਮੇਰੀਆਂ ਮਾਤਾਵਾਂ, ਭੈਣਾਂ ਆਏ, ਤੁਸੀਂ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ, ਬਹੁਤ ਦਿਲੋਂ ਧੰਨਵਾਦ। ਮੈਂ ਦੇਖ ਰਿਹਾ ਸੀ ਕੁਝ ਮਾਤਾਵਾਂ, ਕੁਝ ਬਜ਼ੁਰਗ ਜਾ ਰਹੇ ਸੀਗੇ। ਤੁਸੀਂ ਜਦੋਂ ਕਿਤੇ ਪ੍ਰੋਗਰਾਮ ਜਾਂਦੇ ਆ ਤਾਂ ਉਹ ਚੀਜ਼ ਦੇਖਿਆ ਕਰੋ ਕਿ ਤੁਸੀਂ ਸਮਾਂ ਕੱਢ ਕੇ ਆਏ ਆ, ਉਹਨਾਂ ਵਿਚਾਰ ਸੁਣੋ। ਜਿਹੜੇ ਵਿਚਾਰ ਦੇਣ ਆਏ ਆ, ਉਹ ਵੀ ਸਮਾਂ ਕੱਢ ਕੇ ਤੁਹਾਡੇ ਲਈ ਆਏ ਆ। ਜੇ ਤਾਂ ਇਸੇ ਜਗ੍ਹਾ ਦੇ ਵਿੱਚ ਮੇਰੀਆਂ ਮਾਤਾਵਾਂ ਭੈਣਾਂ ਸੁਣ ਰਹੀਆਂ, ਮੇਰੇ ਬਜ਼ੁਰਗ ਸੁਣ ਰਹੇ ਆ, ਤੁਹਾਡਾ ਇੱਥੇ ਆਪਦਾ ਬੱਚਾ ਬੋਲਦਾ ਹੁੰਦਾ, ਕੀ ਤੁਸੀਂ ਜਾਂਦੇ? ਨਹੀਂ ਨਾ ਜਾਂਦੇ। ਤੁਹਾਡਾ ਆਪਦਾ ਭਰਾ ਖੜ ਕੇ ਸਪੀਚ ਕਰਦਾ ਹੁੰਦਾ, ਜਾਂਦੇ? ਨਹੀਂ ਨਾ ਜਾਂਦੇ ਗੇ। ਤੁਹਾਡੇ ਇੱਥੇ ਆਪਦੀ ਮਾਂ ਜਾਂ ਭੈਣ ਸਪੀਚ ਕਰਦੀ, ਜਾਂਦੇ? ਨਹੀਂ ਜਾਂਦੇ, ਕਿਉਂਕਿ ਸਾਡਾ ਆਪਦਾ ਬੋਲ ਰਿਹਾ। ਅਸੀਂ ਤੁਹਾਡੇ ਆਪਦੇ ਆ ਜੀ। ਤੁਸੀਂ ਇਹ ਬਹੁਤ ਧਿਆਨ ਨਾਲ ਗੱਲ ਸੁਣਿਆ ਕਰੋ ਵੀ ਕੌਣ ਕੀ ਵਿਚਾਰ ਦੇ ਰਿਹਾ, ਕੀ ਨਹੀਂ। ਔਰ ਜਿਹੜੀ ਅੱਜ ਗੱਲ ਕਰੀਏ ਮਜ਼ਦੂਰ ਦੀ, ਜਿਹੜਾ ਮਜ਼ਦੂਰ ਦਿਵਸ ਮਨਾਇਆ ਗਿਆ ਤੁਹਾਡੇ ਪਿੰਡ ਵੱਲੋਂ, ਤਾਂ ਉਹਦੇ ਤੁਸੀਂ ਵਧਾਈ ਦੇ ਪਾਤਰ ਹੋ, ਕਿਉਂਕਿ ਮਜ਼ਦੂਰ ਦੀ ਭਾਵਨਾ ਬਹੁਤ ਵੱਡੀ ਆ। ਉਹਦੀ ਜਿਹੜੀ ਕਮਾਈ ਆ, ਕਿਰਤ ਕਮਾਈ ਆ, ਉਹ ਖੂਨ ਪਸੀਨੇ ਕਮਾਈ ਆ। ਅਸੀਂ ਮਜ਼ਦੂਰ ਆਂ, ਡਿਊਟੀਆਂ ਵੰਡੀਆਂ ਹੋਈਆਂ ਬਸ ਆਪਣੀਆਂ। ਹੁਣ ਜਿਵੇਂ ਆਪਣੇ ਰਾਜੂ ਕੰਡਾ ਜੀ ਪੱਤਰਕਾਰ ਨੇ, ਇਹ ਵੀ ਮਜ਼ਦੂਰ ਨੇ ਇੱਕ।
ਡਿਊਟੀਆਂ ਵੰਡੀਆਂ ਵਾ, ਕੋਈ ਡਾਕਟਰ ਸਾਹਿਬ ਵੀ ਮਜ਼ਦੂਰੀ ਕਰਦੇ ਇੱਕ ਹਿਸਾਬ ਦੀ, ਜੇ ਆਉਣਗੇ ਫੇਰ ਹੀ ਪੈਸੇ ਬਣਨੇ ਆ। ਜੇ ਸਾਨੂੰ ਸਰਪੰਚ, ਐਮਸੀ ਜਾਂ ਕੋਈ ਵੱਡੇ ਅਧਿਕਾਰੀ ਸਾਨੂੰ ਲਾਇਆ ਵਾ, ਅਸੀਂ ਜਾਵਾਂਗੇ, ਸਾਨੂੰ ਫੇਰ ਹੀ ਕੋਈ ਨਾ ਕੁਛ ਮਿਲਣਾ ਵਾ। ਡਿਊਟੀਆਂ ਵੰਡੀਆਂ ਬਸ ਤੁਹਾਡੀ, ਸਾਰੇ ਮਜ਼ਦੂਰੀ ਦੀ ਜਗ੍ਹਾ ਤੇ ਹੁੰਦੇ ਆ। ਤਾਂ ਸੋ ਆਪਾਂ ਇਹ ਚੀਜ਼ ਵਿੱਚ ਬਹੁਤ ਧਿਆਨ ਹੁੰਦੀ ਹੈ ਵੀ ਇੱਕ ਅਹੁਦਾ ਵੰਡਾ ਹੈ ਬਸ ਅਲੱਗ-ਅਲੱਗ।
ਸਤਿ ਸ਼੍ਰੀ ਅਕਾਲ। ਸਾਡੇ ਪ੍ਰਧਾਨ ਸਾਹਿਬ ਹੀ ਨੇ ਕਲੱਬ ਦੇ, ਰੂਪ ਸਿੰਘ ਜੀ, ਇਹਨਾਂ ਦਾ ਮੋਸਟ welcome ਕਰਦੇ ਆ। ਤੇ ਇੱਕ ਕੁਰਸੀ ਹੋਰ।
ਅੰਦਰ ਕੁਰਸੀਆਂ ਵਿਹਲੀਆਂ ਨਹੀਂ ਹੁਣ, ਸਾਰੀਆਂ ਲੱਗ ਗਈਆਂ।
ਅੱਜ ਉਹ ਮਜ਼ਦੂਰ ਡੇ ਸ਼ਹਿਰ 'ਚ ਕਾਫੀ ਰੱਖੇ ਗਏ ਨੇ, ਉਹਨਾਂ ਕਰਕੇ ਟਾਈਮ ਦੀ ਕਿਲਤ ਕਰਕੇ ਸਾਰਿਆਂ ਕੋਲ 10-10 ਮਿੰਟ ਹੈ, ਲੇਕਿਨ ਸਾਰੇ ਜਣੇ ਹਾਜ਼ਰੀ ਜ਼ਰੂਰ ਲਵਾ ਕੇ ਜਾਣਗੇ ਆਪਣੇ ਕੋਲ। ਇਹ ਤੁਹਾਨੂੰ ਜੋ ਅੱਜ ਕੱਲ੍ਹ ਦੀਆਂ ਬਿਮਾਰੀਆਂ ਚੱਲ ਰਹੀਆਂ ਨੇ, ਉਹਨਾਂ ਪ੍ਰਤੀ ਸਮਝਾਉਣਗੇ। ਜੇ ਕੋਈ ਹੈਲਪ ਦੀ ਕਿਸੇ ਗਰੀਬ ਨੂੰ ਲੋੜ ਪੈਂਦੀ ਹੈ ਤੇ ਇਹ ਉਹਨਾਂ ਦੇ ਨਾਲ ਖੜਨਗੇ। ਉਹ ਮੇਰੇ ਨਾਲ ਕੰਟੈਕਟ ਕਰ ਸਕਦੇ ਆ। ਜੇ ਕਿਸੇ ਦੇ ਟੈਸਟ ਵਗੈਰਾ ਜਾਂ ਕੋਈ ਫ੍ਰੀ ਵਗੈਰਾ ਵਾਲਾ ਸਿਸਟਮ ਹੈ, ਉਹ ਵੀ ਅਸੀਂ ਕਰਾਂਗੇ, ਪਰ ਉਹ ਇਹਨਾਂ ਦੀ ਰਹਿਨੁਮਾਈ ਹੀ ਚੱਲੂਗਾ। ਇਹ ਸਾਡੇ ਕਲੱਬ ਦੇ ਪ੍ਰਧਾਨ ਨੇ ਸਮਝ ਲਓ। ਤੇ ਸਰਪੰਚ ਸਾਹਿਬ ਆਪਣੀ ਗੱਲ ਰੱਖਣਗੇ, ਉਹਨਾਂ ਤੋਂ ਬਾਅਦ ਇਹਨਾਂ ਦੇ 10 ਮਿੰਟ ਤੁਸੀਂ ਰੱਖੋ।
ਇੰਨੀ ਬੇਨਤੀ ਕਰਨੀ ਹੈ।
ਕਰੋ ਦਾ ਸੰਦੇਸ਼ ਦਿੱਤਾ। ਸਾਡੇ ਜਿਹੜੇ ਬਜ਼ੁਰਗ ਵੀਰ ਬੈਠੇ ਨੇ, ਉਹਨਾਂ ਨੂੰ ਯਾਦ ਹੋਊਗਾ, ਸਾਡੇ ਅਗਾਂਹ ਬਜ਼ੁਰਗ, ਆਪਾਂ ਅੱਜ ਤੋਂ 50 ਸਾਲ ਪਿੱਛੇ ਚਲੇ ਚੱਲਦੇ ਹਾਂ। ਨੌਜਵਾਨ ਧਿਆਨ ਨਾਲ ਸੁਣਨ ਮੇਰੀ ਗੱਲ। ਉਹਨੂੰ ਬਦਸ਼ਗਨੀ ਮੰਨਿਆ ਜਾਂਦਾ ਸੀ। ਕਿਉਂ? ਕਿਉਂਕਿ ਤੋਪਾ ਲਾਇਆ ਤੇ ਵਿਆਹ ਸ਼ਾਦੀ 'ਚ ਉਹੀ ਪਾਉਣਾ, ਸੁੱਟਦੇ ਤਾਂ ਹੈ ਨਹੀਂ ਸੀ ਬਜ਼ੁਰਗ, ਭਾਵੇਂ ਕਿੰਨੇ ਹੀ 100-100 ਏਕੜ ਦੇ ਮਾਲਕ ਕਿਉਂ ਨਾ ਹੋਣ, ਉਹ ਕੁੜਤਾ ਚਾਦਰਾ ਨਹੀਂ ਸੀ ਸੁੱਟਦੇ। ਇਹ ਤਾਂ ਯਾਦ ਹੈ ਨਾ ਤੁਹਾਨੂੰ? ਇਹਦੇ ਨਾਲ ਤਾਂ ਸਹਿਮਤ ਹੋਣਾ। ਉਹ ਤੋਪਾ ਲੱਗਾ ਪਾ ਲੈਂਦੇ ਸੀ, ਬਦਸ਼ਗਨੀ ਤਾਂ ਮੰਨਦੇ ਸੀ ਵੀ ਹੁਣ ਵਿਆਹ ਸ਼ਾਦੀ ਮੌਕੇ, ਖੁਸ਼ੀ ਗਮੀ ਮੌਕੇ ਤੋਪੇ ਵਾਲਾ ਪਾ ਕੇ ਜਾਣਾ ਪਊ। ਪਰ ਅੱਜ ਪਾਟੀਆਂ ਜੀਨਾਂ ਮਹਿੰਗੀਆਂ ਵਿਕ ਰਹੀਆਂ ਨੇ, ਪਾਟੀਆਂ ਜੀਨਾਂ। ਤੇ ਫਿਰ ਨੌਜਵਾਨ ਬੁਰਾ ਨਾ ਮਨਾਉਣ ਮੇਰੀ ਗੱਲ ਦਾ, ਤੁਹਾਡੇ ਸਾਹਮਣੇ ਹੈ। ਪਾਟੀਆਂ ਜੀਨਾਂ ਦਾ ਰੇਟ ਦੁੱਗਣਾ ਹੈ। ਜੇ ਕੋਈ 1000 ਦੀ ਜੀਨ ਖਰੀਦਦਾ, ਉਹ ਕਹਿੰਦਾ ਪਾਟੀਆਂ ਜੀਨ, ਕਹਿੰਦਾ 2000 ਦੀ। ਇਹ ਸਾਡੀ ਅਣਖ ਮਾਰੀ ਜਾ ਰਹੀ ਹੈ, ਸਾਡੀ ਗੈਰਤ, ਸਾਡੀ ਜ਼ਮੀਰ ਨੂੰ ਮਾਰਨ ਦੀਆਂ ਜਿਹੜੀਆਂ ਸਾਜ਼ਿਸ਼ਾਂ ਨੇ। ਆਜੋ ਕੇਵਲ ਬੈਠੋ, ਮੈਂ ਤੁਹਾਨੂੰ ਸੁਣਾਉਣਾ ਗੱਲ।
ਤੂੰ ਬਣਾਵਾ ਕੱਦ ਛੋਟਾ।
ਕਿਰਤ ਕਰਨ ਦਾ ਜਿਹੜਾ ਸੱਭਿਆਚਾਰ ਸੀ ਨਾ ਬਾਬੇ ਨਾਨਕ ਦਾ, ਉਹਦੇ ਨਾਲ ਤੋੜਨ ਲਈ ਦੁਸ਼ਮਣ ਤਾਕਤਾਂ ਕਿਹੜੇ ਕਿਹੜੇ ਹੱਥਕੰਡੇ ਅਪਣਾ ਰਹੀਆਂ ਨੇ। ਡੋਲੇ ਹੁੰਦੇ ਨਾ ਡੋਲੇ, ਆ ਜਿਵੇਂ ਨੌਜਵਾਨ ਬੈਠੇ ਨੇ, ਉਹ ਤੂੰ ਡੋਲੇ ਦਿਖਾਇਆ ਕਰ, ਤੂੰ ਬਾਡੀ ਬਿਲਡਰ ਹੈ, ਡੋਲੇ ਕਿਉਂ ਨਹੀਂ ਦਿਖਾਉਂਦਾ? ਕੰਮ ਤੋਂ ਤਾਂ ਗਿਆ ਉਹ, ਕੰਮ ਚੋਰ ਤਾਂ ਹੋ ਗਿਆ, ਡੋਲੇ ਦਿਖਾਉਂਦਾ ਰਹਿ ਗਿਆ। ਤੇ ਟਾਈਮ ਮੇਰੇ ਕੋਲ ਹੈਗਾ ਨਾ? ਨਹੀਂ, ਨਹੀਂ, ਜੇ ਟਾਈਮ ਥੋੜਾ ਦਾ
ਕੇ ਸਾੜ ਦਿਆ ਕਰੋ। ਜੇ ਨਹੀਂ ਵੀ ਸਾੜਨਾ ਤਾਂ ਉਹਨਾਂ ਨੂੰ ਕੋਈ ਦੂਜਾ ਲੈ ਲਓ, ਗੱਟਾ ਵਗੈਰਾ ਲੈ ਕੇ ਉਹਦੇ 'ਚ ਪਾ ਕੇ ਰੱਖ ਲਓ। ਸਿਆਲਾਂ 'ਚ ਤਾਂ ਕੰਮ ਹੀ ਬਹੁਤ ਆਉਂਦਾ ਉਹ ਲਿਫਾਫਾ, ਇਹੋ ਜਿਹੀ ਚੀਜ਼ ਆ।
ਨੰਬਰ 2 ਤੇ ਆ ਜਿਹੜੇ ਬੱਚੇ ਖਾਂਦੇ ਆ ਚਮਲ ਚੁਮਲੀ ਐਰਾ ਵਗੈਰਾ, ਜਿਹੜੇ ਕੁਰਕਰੇ ਕੁਰਕਰੇ, ਇਹਨਾਂ ਤੋਂ ਜਿੰਨਾ ਵੀ ਬਚਿਆ ਜਾਵੇ ਬੱਚੇ ਨੂੰ ਓਨਾ ਬਚਾ ਕੇ ਰੱਖੋ। ਬਿਮਾਰੀਆਂ ਬਹੁਤ ਲੱਗਦੀਆਂ ਇਹਦੇ ਨਾਲ, ਆਪਾਂ ਦੇਖਦੇ ਹੀ ਆ ਰੋਜ਼ ਵੀਡੀਓ ਆਉਂਦੀਆਂ ਆਹ। ਨੰਬਰ 2 ਤੇ ਫਿਰ ਆਹ ਜਿਹੜੀ ਇੱਕ ਹੋਰ ਇਹਨਾਂ ਨੇ ਸ਼ੁਰੂ ਕੀਤੀ ਹੈ ਜੀ ਬਣਾਉਣੀ, ਉਹ ਚਾਂਪ ਚੂੰਪ ਜੀ ਆਉਂਦੀ ਆ ਚਾਂਪ। ਉਹ ਅੱਜ ਕੱਲ੍ਹ ਬਹੁਤ ਜ਼ਿਆਦੇ ਆ।
ਭੋਲਾ।
ਥੋਮਸ ਜੀ, ਉਹਦੇ ਬਹੁਤ ਜ਼ਿਆਦਾ ਰਿਜ਼ਲਟ ਮਾੜੇ ਆ ਰਹੇ ਆ ਬੱਚਿਆਂ ਦੇ। 16 ਸਾਲ ਤੋਂ ਥੱਲੇ ਥੱਲੇ ਡੀਐਮਸੀ ਵਗੈਰਾ 'ਚ ਜਾ ਕੇ ਦੇਖਿਆ ਸੀ, ਉੱਥੇ ਇੱਕ ਦੋ ਵਾਰ ਰਹੇ ਆ, ਉੱਥੇ ਵੇਖਿਆ ਬਹੁਤ ਜ਼ਿਆਦਾ ਉਹਦਾ ਪ੍ਰਭਾਵ ਪੈ ਰਿਹਾ ਬੱਚਿਆਂ ਦੇ, ਨੌਜਵਾਨ ਪੀੜ੍ਹੀ ਤੇ। 16 ਸਾਲ ਤੋਂ ਥੱਲੇ ਥੱਲੇ ਨੂੰ ਬਿਮਾਰੀਆਂ ਇਹੋ ਜਿਹੀਆਂ, ਪਤਾ ਹੀ ਉਦੋਂ ਲੱਗਦਾ ਵੀ ਬੱਚੇ ਨੂੰ ਆਹ ਕੁਝ ਹੋ ਗਿਆ ਜੀ, ਆਹ ਹੋ ਗਿਆ, ਉਹਦਾ ਸਰੀਰ ਦੇ ਪਾਣੀ ਛੱਡ ਗਿਆ।
ਉਹ ਝੋਲੇ ਲੈ ਜਾਓ, ਲਿਫਾਫਿਆਂ ਦੀ ਲੋੜ ਨਾ ਪਵੇ, ਨਾਲੇ ਉਹਨਾਂ ਦਾ ਖਰਚਾ ਬਚੂ, ਨਾਲੇ ਤੁਸੀਂ ਕੂੜੇ ਤੋਂ ਮੁਕਤ ਹੋਗੇ। ਹੁਣ ਮੈਂ ਬੇਨਤੀ ਕਰਦਾ, ਆਪਣੇ ਪ੍ਰਧਾਨ ਜੀ ਪਹੁੰਚੇ ਹੋਏ ਨੇ, ਸੁੱਖੇ ਜੀ ਮਾਨ ਚਿੰਤਪੁਰਨੀ ਕਲੱਬ ਦੇ ਪ੍ਰਧਾਨ ਨੇ, ਤੇ ਕੋਈ ਵੀ ਸੇਵਾ ਸੁਵਾ ਹੁੰਦੀ ਹੈ ਇਹ ਵੱਧ
ਕੇ ਸਾੜ ਦਿਆ ਕਰੋ। ਜੇ ਨਹੀਂ ਵੀ ਸਾੜਨਾ ਤਾਂ ਉਹਨਾਂ ਨੂੰ ਕੋਈ ਦੂਜਾ ਲੈ ਲਓ, ਗੱਟਾ ਵਗੈਰਾ ਲੈ ਕੇ ਉਹਦੇ 'ਚ ਪਾ ਕੇ ਰੱਖ ਲਓ। ਸਿਆਲਾਂ 'ਚ ਤਾਂ ਕੰਮ ਹੀ ਬਹੁਤ ਆਉਂਦਾ ਉਹ ਲਿਫਾਫਾ, ਇਹੋ ਜਿਹੀ ਚੀਜ਼ ਆ। ਨੰਬਰ 2 ਤੇ ਆ ਜਿਹੜੇ ਬੱਚੇ ਖਾਂਦੇ ਆ ਚਮਲ ਚੁਮਲੀ ਐਰਾ ਵਗੈਰਾ, ਜਿਹੜੇ ਕੁਰਕਰੇ ਕੁਰਕਰੇ, ਇਹਨਾਂ ਤੋਂ ਜਿੰਨਾ ਵੀ ਬਚਿਆ ਜਾਵੇ ਬੱਚੇ ਨੂੰ ਓਨਾ ਬਚਾ ਕੇ ਰੱਖੋ। ਬਿਮਾਰੀਆਂ ਬਹੁਤ ਲੱਗਦੀਆਂ ਇਹਦੇ ਨਾਲ, ਆਪਾਂ ਦੇਖਦੇ ਹੀ ਆ ਰੋਜ਼ ਵੀਡੀਓ ਆਉਂਦੀਆਂ ਆਹ। ਨੰਬਰ 2 ਤੇ ਫਿਰ ਆਹ ਜਿਹੜੀ ਇੱਕ ਹੋਰ ਇਹਨਾਂ ਨੇ ਸ਼ੁਰੂ ਕੀਤੀ ਹੈ ਜੀ ਬਣਾਉਣੀ, ਉਹ ਚਾਂਪ ਚੂੰਪ ਜੀ ਆਉਂਦੀ ਆ ਚਾਂਪ। ਉਹ ਅੱਜ ਕੱਲ੍ਹ ਬਹੁਤ ਜ਼ਿਆਦੇ ਆ।
ਭੋਲਾ।
ਥੋਮਸ ਜੀ, ਉਹਦੇ ਬਹੁਤ ਜ਼ਿਆਦਾ ਰਿਜ਼ਲਟ ਮਾੜੇ ਆ ਰਹੇ ਆ ਬੱਚਿਆਂ ਦੇ। 16 ਸਾਲ ਤੋਂ ਥੱਲੇ ਥੱਲੇ ਡੀਐਮਸੀ ਵਗੈਰਾ 'ਚ ਜਾ ਕੇ ਦੇਖਿਆ ਸੀ, ਉੱਥੇ ਇੱਕ ਦੋ ਵਾਰ ਰਹੇ ਆ, ਉੱਥੇ ਵੇਖਿਆ ਬਹੁਤ ਜ਼ਿਆਦਾ ਉਹਦਾ ਪ੍ਰਭਾਵ ਪੈ ਰਿਹਾ ਬੱਚਿਆਂ ਦੇ, ਨੌਜਵਾਨ ਪੀੜ੍ਹੀ ਤੇ। 16 ਸਾਲ ਤੋਂ ਥੱਲੇ ਥੱਲੇ ਨੂੰ ਬਿਮਾਰੀਆਂ ਇਹੋ ਜਿਹੀਆਂ, ਪਤਾ ਹੀ ਉਦੋਂ ਲੱਗਦਾ ਵੀ ਬੱਚੇ ਨੂੰ ਆਹ ਕੁਝ ਹੋ ਗਿਆ ਜੀ, ਆਹ ਹੋ ਗਿਆ, ਉਹਦਾ ਸਰੀਰ ਦੇ ਪਾਣੀ ਛੱਡ ਗਿਆ।
ਲੱਤਾਂ ਕੱਲੀ ਜੀਭ ਕੰਮ ਕਰਦੀ ਆ, ਉਹਦਾ ਕੀ ਹੱਲ ਹੋਊਗਾ?
ਉਹਦੀ ਆਪਾਂ ਇਜਾਜ਼ਤ ਨਹੀਂ ਮਿਲੀ ਜੀ।
ਜੀਭ ਬਾਹਲੀ ਕੰਮ ਕਰਦੀ ਹੈ।
ਇੱਕ ਆਹ ਪੋਸਟਰ ਬਣਾਇਆ, ਸਾਰਿਆਂ ਨੇ ਵੇਖਿਆ ਹੋਣਾ, ਮਾਂ ਧਰਤੀ ਏ ਤਨ ਗੋਦ ਚੰਨ, ਹੋਰ ਬਥੇਰੇ ਮਘਦਾ ਰਹੀਏ, ਸੂਰਜਾ ਕਮੀਆਂ ਦੇ ਵਿਹੜੇ ਦੇਸ਼ ਦੇ ਨਿਰਮਾਣ ਵਿਕਾਸ 'ਚ ਅਹਿਮ। ਇੱਕ ਮਿੰਟ, ਸਾਈਡ ਤੋਂ ਹੀ ਬੇਟੇ। ਨਿਭਾਉਣ ਵਾਲੇ ਮਜ਼ਦੂਰ ਸਲਾਮ, ਭੂਮਿਕਾ ਨਿਭਾਉਣ ਵਾਲੇ ਮਜ਼ਦੂਰ ਨੂੰ ਸਲਾਮ। ਸਭ ਤੋਂ ਪਹਿਲਾਂ ਤੁਹਾਡੇ ਤੋਂ ਹੀ ਫੈਕਟਰੀਆਂ, ਜਿਵੇਂ ਆਪਣੇ ਸ਼ਹਿਰ ਦੀਆਂ ਫੈਕਟਰੀਆਂ ਪਿੰਡ ਦੀਆਂ, ਇਹ ਜੇ ਤੁਸੀਂ ਅੱਜ ਇੱਕ ਦਿਨ ਘਰੇ ਬਹਿ ਜਾਂਦੇ ਤਾਂ ਨਾਲ ਬਹਿਣਾ, ਤੁਸੀਂ ਆਪਣਾ ਹੱਕ ਰੱਖੋ। ਇਹ ਜਦੋਂ ਸੜਕ ਬਣਦੀ ਸੀਗੀ,
ਸੜਕ ਦੇ ਵਿੱਚ ਆਪਣੇ ਘਰ ਪਰਤਦਾ ਹੈ, ਉਹ ਬਹੁਤ ਕੁਝ ਸੋਚਦਾ ਹੋਇਆ ਘਰ ਆਉਂਦਾ ਕਿ ਜੇ ਉਸ ਦੀ ਦਿਹਾੜੀ ਲੱਗ ਜਾਂਦੀ ਤਾਂ ਆਪਣੇ ਬੱਚਿਆਂ ਦੇ ਲਈ ਬਹੁਤ ਕੁਝ ਕਰਦਾ, ਆਪਣੇ ਲਈ ਬਹੁਤ ਕੁਝ ਕਰਦਾ, ਆਪਣੇ ਪਰਿਵਾਰ ਦੇ ਲਈ, ਪਰ ਉਹ ਬਹੁਤ ਨਿਰਾਸ਼ ਹੋ ਕੇ ਆਪਣੇ ਘਰ ਪਰਤਦਾ। ਤਾਂ ਜਿਹੜੀ ਮਜ਼ਦੂਰ ਦੀ ਜਿਹੜੀ ਅੱਜ ਹਾਲਾਤ ਨੇ, ਉਹ ਬਹੁਤ ਚਿੰਤਾਜਨਕ ਨੇ ਤੇ ਸਰਕਾਰਾਂ ਨੂੰ ਵੀ ਮਜ਼ਦੂਰਾਂ ਬਾਰੇ, ਉਹਨਾਂ ਦੀ ਜ਼ਿੰਦਗੀ ਬਾਰੇ ਕਿ ਕਿਹੜੀਆਂ ਦੁਸ਼ਵਾਰੀਆਂ ਦੇ ਵਿੱਚੋਂ ਲੰਘ ਰਹੇ ਆ, ਇਹ ਜ਼ਰੂਰ ਸੋਚਣਾ ਚਾਹੀਦਾ ਹੈ। ਮੈਂ ਇੱਕ ਸੀਨ ਆਪਣੇ ਅੱਖੀਂ ਦੇਖਿਆ ਕਿ ਇੱਕ ਮਜ਼ਦੂਰ ਸਾਰੀ ਦਿਹਾੜੀ ਇੱਕ ਕੋਠੀ ਦਾ ਕੰਮ ਸੀ, ਉੱਥੇ ਕੰਮ ਕਰ ਰਿਹਾ ਸੀਗਾ ਤੇ ਜਦੋਂ ਦਿਹਾੜੀ ਦੇਣ ਦੀ ਵਾਰੀ ਆਈ ਤਾਂ ਮਾਲਕ ਟਾਲ ਮਟੋਲ ਕਰਨ ਲੱਗ ਗਿਆ ਕਿ ਕੱਲ੍ਹ ਨੂੰ ਕਰ ਲਾਂਗੇ, ਕੋਈ ਗੱਲ ਨਹੀਂ, ਅੱਧੇ ਰਹਿ ਤੂੰ, ਅੱਧੇ ਕੱਲ੍ਹ ਨੂੰ ਕਰ ਲਾਂਗੇ। ਤਾਂ ਮੈਨੂੰ ਬੜਾ ਦੁੱਖ ਹੋਇਆ ਕਿ ਮੈਂ ਕਿਹਾ ਇੱਕ ਮਜ਼ਦੂਰ ਤਿੱਖੀਆਂ ਧੁੱਪਾਂ ਦੇ ਵਿੱਚ ਕੰਮ ਕਰਦਾ ਹੈ, ਪਰ ਜਦੋਂ ਉਸਨੂੰ ਦਿਹਾੜੀ ਨਹੀਂ ਮਿਲਦੀ ਤਾਂ ਉਸਦੇ ਮਨ ਤੇ ਕੀ ਬੀਤਦੀ ਹੈ, ਇਹ ਉਹੀ ਜਾਣਦਾ ਹੈ। ਤਾਂ ਮੈਂ ਇੱਥੇ ਉਹਨਾਂ ਲੋਕਾਂ ਨੂੰ ਵੀ ਕਹੂੰਗਾ ਤੇ ਮਜ਼ਦੂਰ ਦੀ ਜਿਹੜੀ ਦਿਹਾੜੀ ਹੈ, ਉਹ ਪੂਰੀ ਦਿਆ ਕਰਨ ਤੇ ਮਰੋ ਮਰੋ ਨਾ ਕਰਿਆ ਕਰਨ, ਕਿਉਂਕਿ ਇੱਕ ਮਜ਼ਦੂਰ ਸਾਰੀ ਦਿਹਾੜੀ ਧੁੱਪ ਦੇ ਵਿੱਚ ਮਰ ਕੇ ਲੋਕਾਂ ਦੀਆਂ ਕੋਠੀਆਂ, ਬੰਗਲੇ ਤਿਆਰ ਕਰਦਾ ਹੈ, ਪਰ ਉਸਦਾ ਆਪਣਾ ਘਰ ਕੱਚਾ ਰਹਿ ਜਾਂਦਾ ਹੈ। ਤਾਂ ਮਜ਼ਦੂਰ ਕਿਤੇ ਨਾ ਕਿਤੇ ਕਿੱਡੀਆਂ ਕਿੱਡੀਆਂ ਵੱਡੀਆਂ ਬਿਲਡਿੰਗਾਂ, ਫੈਕਟਰੀਆਂ ਤਿਆਰ ਕਰਦਾ ਕੱਪੜੇ ਦੀਆਂ, ਪਰ ਉਸਦੇ ਆਪਣੇ ਕੱਪੜੇ ਕਿਵੇਂ ਹੁੰਦੇ ਆ, ਤੁਸੀਂ ਜਾਣਦੇ ਹੋ। ਤਾਂ ਮੈਂ ਇਸ ਮਜ਼ਦੂਰ ਦਿਵਸ ਤੇ ਉਹਨਾਂ ਸਾਰੇ ਕਿਰਤੀ ਭੈਣ ਭਰਾਵਾਂ ਨੂੰ ਫਿਰ ਮੈਂ ਵਧਾਈ ਦਿੰਦਾ ਤਾਂ ਮੈਂ ਇਹ ਕਹਿਣਾ ਚਾਹੂੰਗਾ ਕਿ ਹਮੇਸ਼ਾ ਮਜ਼ਦੂਰ ਦੀ ਕਦਰ ਕਰਿਆ ਕਰੋ, ਕਿਉਂਕਿ ਉਹ ਵਿਚਾਰਾ ਬਹੁਤ ਤਨਹਾ ਹੁੰਦਾ, ਬਹੁਤ ਤਨਹਾਈ ਦੇ ਵਿੱਚ ਆਪਣੇ ਬੱਚਿਆਂ ਦੇ ਲਈ ਬਹੁਤ ਕੁਝ ਕਰਨਾ ਚਾਹੁੰਦਾ ਹੈ, ਪਰ ਲੋਕਾਂ ਨੂੰ ਵੀ ਸਾਥ ਦੇਣ ਦੀ ਲੋੜ ਹੈ, ਵੱਡੇ ਵੱਡੇ ਬਿਲਡਰਾਂ ਨੂੰ ਵੀ ਸਾਥ ਦੇਣ ਦੀ ਲੋੜ ਹੈ, ਕਿਉਂਕਿ ਮਜ਼ਦੂਰ ਤੋਂ ਬਿਨਾਂ ਅਸੀਂ ਦੇਸ਼ ਦੀ ਤਰੱਕੀ ਦੇ ਵਿੱਚ ਕੋਈ ਯੋਗਦਾਨ ਨਹੀਂ ਪਾ ਸਕਦੇ। ਕਿਸੇ ਦਾ ਘਰ ਨਹੀਂ ਬਣ ਸਕਦਾ, ਕਿਸੇ ਦਾ ਕੋਠੀ ਨਹੀਂ ਬਣ ਸਕਦੀ, ਕੁਝ ਨਹੀਂ ਹੋ ਸਕਦਾ ਜਦ ਤੱਕ ਮਜ਼ਦੂਰ ਨਹੀਂ ਹੈ। ਤਾਂ ਮਜ਼ਦੂਰ ਜਿੰਦਾਬਾਦ ਹੈ, ਜ਼ਿੰਦਾਬਾਦ ਹੋ, ਜ਼ਿੰਦਾਬਾਦ ਰਹੇਗਾ। ਤਾਂ ਧੰਨਵਾਦ ਸਰਪੰਚ ਸਾਹਿਬ ਸੁਰਿੰਦਰ ਸਿੰਘ ਖਾਲਸਾ, ਤਾਂ ਕਿਸ਼ੋਰੀ ਲਾਲ ਸਰਪੰਚ, ਸਾਡੇ ਸੀਨੀਅਰ ਪੱਤਰਕਾਰ ਬਿੰਦਰ ਸਿੰਘ ਮਹਿੰਦੀ ਰੱਤਾ ਜੀ, ਜਿਨ੍ਹਾਂ ਨੇ ਮੈਨੂੰ ਬੋਲਣ ਦਾ ਮੌਕਾ ਦਿੱਤਾ। ਵੈਸੇ ਮੈਂ ਬਹੁਤ ਘੱਟ ਬੋਲਦਾ ਸਟੇਜ ਤੇ, ਤੇ ਮੇਰੇ ਪੈਰ ਕੰਬ ਰਹੇ ਆ ਬੋਲਣ ਲੱਗਿਆ। ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਤੇ ਆਈ ਸਾਰੀ ਸਮੂਹ ਸਾਧ ਸੰਗਤ ਦਾ ਵੀ, ਜਿਹੜੇ ਮੇਰੀਆਂ ਭੈਣਾਂ ਜਾਂ ਮੇਰੀਆਂ ਮਾਵਾਂ ਵਰਗੇ ਬੈਠੇ ਸਾਰੇ, ਬਹੁਤ ਬਹੁਤ ਧੰਨਵਾਦ। Thank you so much.
ਸਿਰਫ ਇੰਨਾ ਹੀ ਮਨੋਰਥ ਹੈ ਇਸ ਗੱਲ ਦਾ। ਜਿਹੜਾ ਉਹਨਾਂ ਨੂੰ ਅਸੀਂ ਕਹਿਣਾ, ਉਹ ਤਾਂ ਅਸੀਂ ਕਹਿਣਾ ਹੀ ਕਹਿਣਾ। ਸਾਡੀ ਵੱਡੀ ਜ਼ਿੰਮੇਵਾਰੀ ਬਣਦੀ ਆ ਕਿ ਅਸੀਂ ਆਪਦੇ ਬੱਚਿਆਂ ਦੀਆਂ ਕੋਈ ਕਾਪੀਆਂ ਚੈੱਕ ਕਰ ਲਈਏ ਕਿ ਹਰ ਰੋਜ਼ ਉਹਨਾਂ ਨੇ ਮੰਨ ਲਓ ਕੰਮ ਕਰਵਾਇਆ ਜਾਂ ਨਹੀਂ ਕਰਵਾਇਆ। ਇਸ ਵਾਸਤੇ ਤੁਸੀਂ ਮੰਨ ਲਓ ਤੁਸੀਂ ਸਪੈਸ਼ਲ ਧਿਆਨ ਦੇਣਾ।
ਇੱਕ ਮਿੰਟ, ਸਰਪੰਚ ਸਾਹਿਬ ਕੋਲੋਂ ਮਾਫੀ ਚਾਹੂੰਗਾ।
ਨਹੀਂ, ਨਹੀਂ, ਕੋਈ ਨਹੀਂ।
ਜਿਵੇਂ ਮੰਨ ਲਓ ਕਿਸੇ ਦੀ ਮਰਗ ਹੋ ਜਾਂਦੀ ਹੈ, ਉਹ ਰੋਟੀ ਪਾਣੀ ਦਾ ਨਹੀਂ ਅਰੇਂਜਮੈਂਟ ਕਰ ਸਕਦਾ ਆਪਦੇ ਘਰੇ, ਗਰੀਬੀ ਹੈ, ਉਹ ਅਰੇਂਜਮੈਂਟ ਤੁਸੀਂ ਮੇਰੇ ਨਾਲ ਕੰਟੈਕਟ ਕਰੋ, ਆਪਾਂ ਉਹਨਾਂ ਨੂੰ ਕਹਿ ਕਹਾ ਕੇ ਉਹਨਾਂ ਦੇ ਘਰੇ ਰੋਟੀ ਪਾਣੀ ਦਾ ਅਰੇਂਜਮੈਂਟ ਕਰਾਵਾਂਗੇ, ਨਾਲ ਉਹਨਾਂ ਦੇ ਬੰਦੇ ਵੀ ਹੋਣਗੇ। ਮੈਂ ਚਿੰਤਪੁਰਨੀ ਕਲੱਬ ਨੂੰ ਕਰੂੰਗਾ ਜਿਹਦੇ ਵਿੱਚ।